ਵਜ਼ੀਫਾ ਵਧਾਉਣਾ, ਇਸ ਨੂੰ ਮਹਿੰਗਾਈ ਭੱਤੇ ਨਾਲ ਜੋੜਨਾ, ਨਾਨ ਪ੍ਰੈਕਟਿਸਿੰਗ ਭੱਤੇ ਦੀ ਬਹਾਲੀ ਅਤੇ ਹਰ ਸਾਲ ਨਿਯਮਤ ਵਾਧਾ ਕਰਨ ਦੀਆਂ ਮੁੱਖ ਮੰਗਾਂ ਨੂੰ ਲੈ ਕੇ ਪਟਿਆਲਾ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਨੇ 30 ਜੂਨ ਤੋਂ OPD ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਹੈ। ਇਹ ਹੜਤਾਲ ਦਾ ਫੈਸਲਾ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਅਤੇ MBBS interns ਵੱਲੋਂ ਕੀਤਾ ਗਿਆ, ਜਿਸ ਨੂੰ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਨੇ ਵੀ ਸਮਰਥਨ ਦਿੱਤਾ। ਇਸ ਤੋਂ ਇਲਾਵਾ ਪੋਸਟ ਪੀਜੀ ਡਾਕਟਰਾਂ ਨੂੰ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਅਤੇ ਮੈਡੀਕਲ ਥੀਸਿਸ ਅਤੇ ਅੰਕੜਾ ਫੀਸਾਂ ਵਰਗੀਆਂ ਫੀਸਾਂ 'ਚ ਗੈਰ ਕਾਨੂੰਨੀ ਵਸੂਲੀ ਤੇ ਚਿੰਤਾਵਾਂ ਜ਼ਾਹਿਰ ਕੀਤੀਆਂ ਗਈਆਂ ਨੇ।
ਰੈਜ਼ੀਡੈਂਟ ਡਾਕਟਰ ਅਤੇ MBBS ਦੇ ਸਟੂਡੈਂਟ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਚਲੇ ਗਏ ਨੇ। ਫਿਲਹਾਲ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੀ ਇਹ ਮੈਂ ਤਸਵੀਰ ਦਿਖਾਉਣਾ ਚਾਹੂੰਗਾ ਕਿ ਇੱਥੇ ਸਟੂਡੈਂਟਸ ਅਤੇ ਰੈਜ਼ੀਡੈਂਟ ਡਾਕਟਰ ਨੇ ਜਿਹੜੇ ਉਹ ਆਪਣਾ ਰਜਿੰਦਰਾ ਹਸਪਤਾਲ ਦੇ ਬਾਹਰ ਹੀ ਇੱਕ ਸਾਈਡ ਤੇ ਸ਼ਾਂਤਪੂਰਵਕ ਧਰਨਾ ਕਰ ਰਹੇ ਨੇ। ਫਿਲਹਾਲ ਮੰਗਾਂ ਕੀ ਹੋਣਗੀਆਂ, ਜ਼ਰੂਰ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ, ਲੇਕਿਨ ਇੰਨਾ ਜ਼ਰੂਰ ਹੈ ਕਿ ਕੱਲ ਇਹਨਾਂ ਸਟੂਡੈਂਟਸ ਤੇ ਰੈਜ਼ੀਡੈਂਟ ਡਾਕਟਰ ਦੀ ਚੰਡੀਗੜ੍ਹ ਇੱਕ ਮੋਹਾਲੀ ਮੀਟਿੰਗ ਵੀ ਹੋਈ ਸੀ। ਉਸ ਮੀਟਿੰਗ ਦੇ ਵਿੱਚ ਕੁਝ ਨਤੀਜੇ ਤਾਂ ਕਹਿੰਦੇ ਸਾਰਥਕ ਨਿਕਲ ਕੇ ਆਏ ਨੇ, ਬੜੇ ਅੱਛੇ ਤਰੀਕੇ ਨਾਲ ਮੀਟਿੰਗ ਹੋਈ ਹੈ, ਲੇਕਿਨ ਅੱਜ ਫੇਰ ਧਰਨਾ ਲਗਾ ਦਿੱਤਾ ਗਿਆ। ਫਿਲਹਾਲ ਆਪਾਂ ਸਟੂਡੈਂਟ ਨਾਲ ਗੱਲਬਾਤ ਕਰ ਲਾਂਗੇ। ਡਾਕਟਰ ਸਾਹਿਬ, ਕੀ ਮੰਗਾਂ ਕੀ ਲੈ ਕੇ ਆਏ ਜਿਹੜਾ ਤੁਸੀਂ ਧਰਨੇ ਤੇ ਬੈਠੇ ਹੋ?
ਸਰ, ਇਹ ਸਾਡੀਆਂ ਮੰਗਾਂ ਤਾਂ ਸਰ ਅਸੀਂ ਆਪਾਂ 5-6 ਮਹੀਨੇ ਤੋਂ ਪ੍ਰੋਟੈਸਟ ਸਟਾਰਟ ਕੀਤਾ ਹੋਇਆ ਸੀ। ਉਹ ਇਹ ਸੀਗਾ ਕਿ ਸਰ, ਆਪਣੇ ਪੰਜਾਬ ਦੀਆਂ ਜਿਹੜੀਆਂ ਫੀਸਾਂ ਨੇ, ਉਹ ਸਰ ਪੂਰੇ ਆਪਣੇ ਨੇਬਰਿੰਗ ਸਟੇਟ ਜਿਵੇਂ ਕਿ ਸ਼ਿਮਲਾ, ਹਿਮਾਚਲ, ਹਰਿਆਣਾ, ਰਾਜਸਥਾਨ, ਯੂਪੀ ਤੇ ਬਹੁਤਾ ਦੂਰ ਨਹੀਂ ਤੇ 60 ਕਿਲੋਮੀਟਰ ਦੂਰੀ ਤੇ ਚੰਡੀਗੜ੍ਹ ਸਭ ਤੋਂ ਵੱਧ ਫੀਸਾਂ ਦੇ ਸਭ ਤੋਂ ਘੱਟ ਆਪਣਾ ਸਟਾਈਪੈਂਡ ਹੈ। ਤੇ ਇਹ ਚੱਲ ਰਹੀ ਥੋੜ੍ਹੇ ਦੇਰ ਪਹਿਲਾਂ ਹੀ, ਥੋੜ੍ਹੇ ਦਿਨ ਪਹਿਲਾਂ ਇੱਕ ਨੋਟਿਸ ਆਂਦਾ ਆ ਕਿ ਇਹ 'ਚ 20 ਲੱਖ ਦਾ ਬੌਂਡ ਇੱਕ ਲਗਾ ਦਿੱਤਾ ਹੈ ਤੇ MBBS ਫੀਸਾਂ 'ਚ ਇਜ਼ਾਫਾ ਕਰਕੇ ਅੱਜ ਉਹ 11 ਲੱਖ ਦੇ ਕੋਲ ਫੀਸ ਪਹੁੰਚ ਗਈ ਹੈ, ਜੋ ਕਿ 2011 ਵਿੱਚ MBBS ਦੀ ਫੀਸ 60,000 ਰੁਪਏ ਸੀ, ਅੱਜ ਉਹ 11 ਲੱਖ ਪਹੁੰਚ ਗਈ ਹੈ। ਤੇ ਉਹਦੇ ਹੀ ਵਿਰੋਧ ਦੇ ਵਿੱਚ ਤੇ ਆਪਣੀ ਮਾਣਯੋਗ ਸਰਕਾਰ ਨੂੰ ਦੱਸਣ ਵਾਸਤੇ ਕਿ ਇਹਦੇ ਨਾਲ ਕੀ ਹੋਏਗਾ, ਪੰਜਾਬ ਦਾ ਇੱਕ ਅੰਡਰ ਪ੍ਰਿਵਿਲੇਜ ਤੇ ਪੂਅਰ ਸੈਕਸ਼ਨ ਦਾ ਕਦੀ ਹੁਣ ਡਾਕਟਰ ਬਣਾਉਣ ਦਾ ਸੁਪਨਾ ਦੇਖ ਨਹੀਂ ਸਕਦਾ।
ਡਾਕਟਰ ਸਾਹਿਬ, ਕੀ ਲੱਗਦਾ ਅੱਜ ਕਿਹੜੀ ਕਿਹੜੀਆਂ ਸੇਵਾਵਾਂ ਬੰਦ ਨੇ ਹੈਗੀਆਂ ਰਜਿੰਦਰਾ ਹਸਪਤਾਲ ਦੇ ਵਿੱਚ?
देखिए, जो OPD basis की जो इलेक्टिव सर्विसेज हैं वो अभी के लिए बंद की हैं रेजिडेंट्स ने। और ये भी मैं मतलब बताना चाहता हूँ कि रेजिडेंट्स ये सब करके खुश नहीं है, ये मजबूरी है। हम ना चाह के भी ये सब हमें करना पड़ रहा है। हम हाथ जोड़ के माफ़ी मांगते हैं उन मरीजों से जिनको ये सब नुकसान और जितना उनको जो तकलीफ सहन करनी पड़ रही है, पर ये समझना पड़ेगा कि ये हमारी मजबूरी है। ये धरना जो है, RDA जो है, ये RDA का डिसीजन है जी, कलेक्टिव डिसीजन है। ये डिपेंड करता है कि ये जो मांगे हैं, ये मांगे पूरी हों तो हम इसके बारे में भी सोचा जा सकता है कि ये चीज़ें, क्योंकि हम ये सब करके खुश नहीं हैं। हम यहाँ पढ़ने आए, अपनी ज़िंदगी के वो साल देने आए हैं, पर ख़राब लगता है ये सोच के भी, ये देख के भी कि स्टिल ये सरकार ये नहीं समझ पाती है, हमारे ही जो ऊपर बैठे लोग हैं वो समझ नहीं पाते हैं कि ये बहुत इंपॉर्टेंट इशू है। ये जो फाइनेंशियल क्रंच के थ्रू एक डॉक्टर गुजरता है during these years of making, ये समझना सबके लिए बहुत ज़रूरी है।
ਅੱਜ ਜੋ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜੀ, ਉਹ ਬਹੁਤ ਟਾਈਮ ਤੋਂ ਅਸੀਂ ਕਰ ਰਹੇ ਹਾਂ, 6 ਮਹੀਨੇ ਤੋਂ। ਅੱਜ ਤਾਂ ਪੂਰੀ ਦੀ ਪੀਕ ਪਹੁੰਚੀ ਹੋਈ ਹੈ ਕਿ ਜਿਹੜਾ ਸਾਡੀਆਂ ਮੁੱਖ ਮੰਗਾਂ ਨੇ ਕਿ ਜੋ ਫੀਸ ਬਹੁਤ ਜ਼ਿਆਦਾ ਮੈਡੀਕਲ ਸਿੱਖਿਆ ਦੀ ਕਰ ਦਿੱਤੀ ਗਈ ਹੈ, ਜੋ ਕਿ ਬਾਹਰ ਆ ਪਹੁੰਚ ਤੋਂ ਬਹੁਤ ਸਾਰੀਆਂ ਫੈਮਿਲੀਜ਼ ਦੀ, ਤੇ ਉਸ ਤੋਂ ਬਾਅਦ ਜੋ ਵਜ਼ੀਫਾ ਹੈ ਉਹ ਬਹੁਤ ਘੱਟ ਆ, ਵਜ਼ੀਫਾ ਉਸ ਹਿਸਾਬ ਨਾਲ ਨਹੀਂ ਵਧਾਇਆ ਗਿਆ। ਉਸ ਤੋਂ ਬਾਅਦ ਜਿਹੜੇ PCMS doctor ਨੇ ਜੋ MD ਕਰ ਰਹੇ ਨੇ, ਉਹਨਾਂ ਨੂੰ ਨਾਨ ਪ੍ਰੈਕਟਿਸਿੰਗ ਅਲਾਉਂਸ ਜੋ ਨਹੀਂ ਦਿੱਤਾ ਜਾ ਰਿਹਾ। ਸੋ ਇਹ ਸਾਡੀਆਂ ਮੁੱਖ ਮੰਗਾਂ ਨੇ। ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਜੋ ਕਿ ਬਿਲਕੁਲ ਜਾਇਜ਼ ਨੇ। ਕੱਲ੍ਹ ਵੀ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ 2 ਹਫ਼ਤੇ ਦਾ ਟਾਈਮ ਲਿਆ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਕੋਈ ਠੋਸ ਸਾਨੂੰ ਕੋਈ ਰਿਟਨ ਵਿੱਚ ਜਾਂ ਮੀਡੀਆ ਅੱਗੇ ਆ ਕੇ ਕੋਈ ਸਾਨੂੰ ਆਸ਼ਵਾਸਨ ਦਿੱਤਾ ਜਾਵੇ। ਜਿਸ ਲਈ ਡਾਕਟਰਾਂ ਵੱਲੋਂ ਜ਼ਮੀਨ ਤੇ ਬੈਠਣ ਨਾਲੋਂ ਏਸੀ ਕਮਰੇ 'ਚ ਬੈਠਣਾ ਸੌਖਾ ਆ, ਪਰ ਸਾਡੀਆਂ ਜੋ ਮੰਗਾਂ ਨਹੀਂ ਮੰਨਣੀਆਂ ਗਈਆਂ ਤਾਂ ਅਸੀਂ ਮਜਬੂਰਨ ਇੱਥੇ ਬੈਠੇ ਹਾਂ।